ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਮੈਂ ਆਇਆ ਹੋਇਆ ਨਾਨਕ ਕਾਰ ਬਾਜ਼ਾਰ ਪਿੰਡ ਭੋਤਨਾ, ਬਾਈ ਭਿੰਦੇ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਤੇ ਅੱਜ ਫਿਰ ਕਿੰਨੀਆਂ ਕੁ ਗੱਡੀਆਂ ਨੇ?
ਅੱਜ ਬਾਈ ਜੀ 8 ਕੁ ਕਾਰਾਂ ਹਾਜ਼ਰ ਆ।
ਠੀਕ ਆ।
ਵੈਸੇ ਆਪਾਂ ਸਟਾਕ ਰੱਖਦੇ ਹੁੰਦੇ ਆ 10 ਤੋਂ 15 ਕਾਰਾਂ ਦਾ।
ਠੀਕ ਆ, ਇਹ ਆਪਣਾ ਮੇਨ ਮੋਗਾ ਰੋਡ ਆ ਹਨਾ?
ਮੋਗੇ ਤੋਂ ਬਰਨਾਲਾ ਰੋਡ, ਪਿੰਡ ਭੋਤਨਾ ਜੀ।
ਬਰਨਾਲੇ ਤੋਂ ਮੋਗਾ ਰੋਡ, ਪਿੰਡ ਭੋਤਨਾ। ਤੇ ਫਿਰ ਆਪਾਂ ਵਰਨਾ ਤੋਂ ਸ਼ੁਰੂ ਕਰੀਏ।
ਹਾਂਜੀ ਬਾਈ ਜੀ।
ਕਿੰਨਾ ਮਾਡਲ ਆ ਬਾਈ ਇਹ?
ਇਹ ਬਾਈ ਜੀ ਮੈਨੂਫੈਕਚਰ 11, ਰਜਿਸਟਰਡ 12 ਜੀ।
ਠੀਕ ਆ ਜੀ।
ਪੰਜਾਬ ਨੰਬਰ ਦੀ ਆ, ਪੱਕੇ ਨੰਬਰ ਦੀ ਆ ਜੀ।
ਠੀਕ ਆ।
ਹਾਂਜੀ, ਇਹ ਆਪਾਂ ਸਾਈਡਾਂ ਟਾਚਿੰਗਾਂ ਦੱਸ ਕੇ ਦਿੰਨੇ ਆ, ਜੋ ਵੀ ਹੋਊਗਾ ਕਾਰ ਦਾ ਰਿਪੋਰਟ ਹੋਊਗੀ ਉਹ ਦੱਸ ਕੇ ਦੇਣੀ ਹੈ ਜੀ ਆਪਾਂ ਜੀ।
ਤੇ ਠੀਕ ਆ, ਤੇ ਇਹਦੀ ਡਿਮਾਂਡ ਕੀ ਆ?
ਇਹਦੀ ਬਾਈ ਜੀ ਆਪਾਂ 3 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਠੀਕ ਆ ਜੀ।
ਹਾਂਜੀ।
ਤੇ ਇੱਧਰ ਆ ਬ੍ਰਿਜ ਆ,
ਬਰੀਜਾ ਬਾਈ ਜੀ 16 ਮਾਡਲ ਆ, ZDI first owner ਹੈ ਜੀ।
Top model.
Top model ਜੀ।
ਤੇ ਇਹਦੇ ਟਾਇਰ ਵਗੈਰਾ?
ਟਾਇਰ ਵਗੈਰਾ ਬਾਈ ਜੀ ਇਹਦੇ 80 ਕੁ ਪੈਸੇ ਟਾਇਰ ਹੈਗੇ ਆ।
ਠੀਕ ਆ।
ਤੇ ਬੰਪਰ ਇਹਦੀ ਟੱਚਿੰਗ ਆ, ਬਾਕੀ ਸਾਰੀ ਗੱਡੀ ਜੈਨੂਅਨ ਆ ਜੀ।
ਮਤਲਬ ਜਿੰਨੀਆਂ ਗੱਡੀਆਂ ਨੇ ਤੁਹਾਡੇ ਕੋਲੇ ਸਾਰੀਆਂ ਪੰਜਾਬ ਨੰਬਰ ਹੀ ਹੋਣਗੇ।
ਪੰਜਾਬ ਪੱਕੇ ਨੰਬਰ ਦਾ ਕੰਮ ਹੀ ਹੈ ਜੀ ਆਪਣਾ, ਕੋਈ ਦਿੱਲੀ ਹਰਿਆਣੇ ਤੋਂ ਕੱਟ ਕੇ ਨੰਬਰ ਨਹੀਂ ਲੱਗਿਆ ਹੋਊਗਾ ਆਪਣੀ ਕਾਰ ਨੂੰ ਜੀ।
ਠੀਕ ਆ। ਤੇ ਜਿਹੜੀ ਆਹ ਸਕਾਰਪੀਓ ਖੜੀ ਆ, ਇਹ ਕਿੰਨਾ ਮਾਡਲ?
ਹਾਂਜੀ ਬਾਈ ਜੀ। ਇਹ ਬਾਈ ਜੀ 2000 ਮੈਨੂਫੈਕਚਰ 17, ਰਜਿਸਟਰਡ 18, ਜਮਾ ਸ਼ੋਰੂਮ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਦੀ ਫੁੱਲ ਗਾਰੰਟੀ ਮਿਲੂਗੀ।
ਠੀਕ ਆ।
ਫਸਟ ਓਨਰ ਆ ਜੀ, ਫੁੱਲ ਇੰਸ਼ੋਰੈਂਸ ਹੈ, ਛੋਟੇ ਨੰਬਰ ਦੀ ਆ।
ਫੁੱਲ ਛੋਟੇ ਨੰਬਰ ਦੀ ਆ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆਪਣੀ?
ਇਹਦੀ ਬਾਈ ਜੀ ਆਪਾਂ 14,85,000 ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਆ ਜੋ ਵੀ ਹੋਊਗਾ ਰੇਟ।
ਠੀਕ ਆ ਜੀ।
ਹਾਂਜੀ।
ਤੇ ਆਹ ਦੱਸੋ ਜੀ, ਆਹ ਇਹ ਜਮਾ ਨਵੀਂ
ਇਹ ਬਾਈ ਜੀ 2023 ਮਾਡਲ ਕਲਾਸਿਕ ਮਾਡਲ ਆ ਜੀ।
ਕਲਾਸਿਕ ਮਾਡਲ 2000 ਤੇ।
ਹਾਂਜੀ, S11 classic model ਜਿਹੜੀ ਹੁਣ ਆ ਰਹੀ ਆ।
ਠੀਕ ਆ।
ਇਹਨੂੰ ਐਕਸਟਰਾ ਅਸੈਸਰੀ ਲੱਖ ਪਲੱਸ ਲੱਗੀ ਵੀ ਆ ਜੀ, ਐਂਪ ਵੂਫਰ, 20 ਇੰਚ ਲਾਈਟ ਟਾਇਰ ਜਮਾ ਨਵੇਂ, ਓਨਲੀ 20,000 ਕਿਲੋਮੀਟਰ ਚੱਲੀ ਆ ਜੀ ਇਹ, ਸਿਰਫ 20,000 ਜੀ, with record, bumper to bumper original, bumper to bumper he insurance full ਇਹਦਾ।
ਸਿਰਫ 20,000 ਚੱਲੀ ਹੋਈ ਆ। ਤੇ ਮਤਲਬ with record ਚੱਲੀ ਹੋਈ ਆ। ਠੀਕ ਆ। ਤੇ ਮਾੜਾ ਜਿਹਾ ਵਿੱਚੋਂ ਦਿਖਾ ਦਿੰਦੇ ਹਨਾ,
ਹਾਂਜੀ, ਵਿੱਚੋਂ ਅਸੈਸਰੀ ਇਹਨੂੰ ਐਕਸਟਰਾ ਬਹੁਤ ਲੱਗੀ ਵੀ ਆ ਜੀ।
ਅਸੈਸਰੀ ਐਕਸਟਰਾ ਲੱਗੀ ਹੋਈ ਆ।
ਜੀ ਬਾਈ ਜੀ।
ਲਓ ਜੀ, ਕਰੋ ਜੀ ਦਰਸ਼ਨ ਵਿੱਚੋਂ ਵੀ। ਠੀਕ। ਤੇ ਉਹ ਆਪਣੀ ਜਿਹੜੀ ਹੋਰ ਖੜੀ ਆ ਪਿੱਛੇ ਸਕਾਰਪੀਓ, ਆਹ ਸਕਾਰਪੀਓ।
ਇਹ 2020 ਮਾਡਲ ਆ ਜੀ, ਇਹ ਵੀ ਫਸਟ ਓਨਰ ਆ, ਇੰਸ਼ੋਰੈਂਸ ਇਹਦਾ ਵੀ ਫੁੱਲ ਆ। ਇਹਦੇ ਬੰਪਰ ਕੱਲਾ ਮੂਹਰਲਾ ਬੰਪਰ ਸਕ੍ਰੈਚਾਂ ਤੋਂ ਟੱਚਿੰਗ ਹੋਇਆ ਵਾ, ਬਾਕੀ ਸਾਰੀ ਗੱਡੀ ਜੈਨੂਅਨ ਦੀ ਫੁੱਲ ਗਾਰੰਟੀ ਆ ਜੀ।
ਠੀਕ ਆ।
ਟਾਇਰ ਇਹਦੇ ਬਿਲਕੁਲ ਨਵੇਂ ਆ, 87,000 ਕਿਲੋਮੀਟਰ ਚੱਲੀ ਆ ਜੀ। 20 ਮਾਡਲ ਆ, S11 ਆ ਜੀ।
87,000 ਰੁਪਏ। S11 ਟੌਪ ਮਾਡਲ ਤੇ ਵਿੱਚ ਕੈਪਟਨ ਸੀਟਾਂ ਵਾਲੀ ਆ।
ਜੀ ਬਾਈ, ਟੌਪ ਮਾਡਲ ਆ, ਕੈਪਟਨ ਸੀਟਾਂ ਚੋਂ।
ਲੈ ਵਿੱਚੋਂ ਆਪਾਂ ਦਿਖਾ ਦਿੰਦੇ ਆ।
ਜੀ ਬਾਈ ਜੀ, ਕੈਪਟਨ ਸੀਟਾਂ।
ਲੈ ਵਿੱਚ ਕੈਪਟਨ ਸੀਟਾਂ ਵਾਲੀ ਹੈ।
ਹਾਂਜੀ ਬਾਈ ਜੀ।
ਹਾਂ, ਲੋ ਜੀ। ਤੇ ਆਹ ਜਿਹੜੀ ਸਕਾਰਪੀਓ ਖੜੀ ਆ ਇੱਧਰ
ਇਹ ਬਾਈ ਜੀ 2018 ਮਾਡਲ S7 convert 11 ਚ ਹੋਈ ਵੀ ਆ।
S7 convert S11 ਚ ਹੋਈ ਹੋਈ ਆ,
11 ਚ ਜੀ। ਹਾਂ, ਫੀਚਰ ਸਾਰੇ ਹੁਣ ਇਹਦੇ ਚ 11 ਵਾਲੇ ਆ, amp woofer, touch system, alloy tyre extra ਜਮਾ ਨਵੇਂ ਵਰਗੇ ਲਾਏ ਆ ਜੀ। ਛੋਟੇ ਨੰਬਰ ਦੀ ਹੈ, ਬੰਪਰ ਟੂ ਬੰਪਰ ਓਰੀਜਨਲ ਦੀ ਇਹਦੀ ਵੀ ਫੁੱਲ ਗਾਰੰਟੀ ਹੈ।
ਛੋਟੇ ਨੰਬਰ ਦੀ ਆ।
ਤੇ ਇਹਦੀ ਡਿਮਾਂਡ ਆਪਾਂ 12.5 ਲੱਖ ਰੁਪਈਆ ਕਰਦੇ ਆ ਬਾਈ ਜੀ, ਛੋਟੇ ਨੰਬਰ ਦੀ ਆ ਜੀ।
ਛੋਟੇ ਨੰਬਰ ਦੀ ਵਾਲੇ ਵਿੱਚੋਂ ਵੀ ਕੰਡੀਸ਼ਨ ਦਿਖ।
ਹਾਂਜੀ, ਇਹਦਾ ਇੰਸ਼ੋਰੈਂਸ ਹੈਗਾ ਹੈ ਥਰਡ ਪਾਰਟੀ।
ਠੀਕ ਆ, ਇੰਸ਼ੋਰੈਂਸ ਹੈਗਾ, ਉਹ ਥਰਡ ਪਾਰਟੀ ਆ।
ਜੀ ਬਾਈ ਜੀ।
ਤੇ ਇੱਧਰ ਆਹ ਜਮਦੂਤ ਦਾ ਝੋਟਾ
ਇਹ ਬਾਈ ਜੀ 2012 ਮਾਡਲ ਆ, ਜਮਦੂਤ ਦਾ ਝੋਟਾ, 4x4 manual, Chandigarh number ਆ ਜੀ।
manual,
ਬੰਪਰ ਪੇਂਟ ਆ ਇਹਦੇ, ਦੱਸ ਕੇ ਦੇਵਾਂਗੇ ਜੀ, ਬਾਕੀ ਸਾਰੀ ਜੈਨੂਅਨ ਦੀ ਗਾਰੰਟੀ ਹੋਊਗੀ। ਇਹਦਾ 9 ਲੱਖ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਰੇਟ ਆ ਜੀ।
9 ਲੱਖ ਤੋਂ ਵੀ ਘੱਟ ਜੂ ਜਾਣੀ ਕਿ ਉਹ ਤਾਂ ਮੰਗਦੀ ਆ।
ਹੋ ਜੂ ਜੀ, ਹੋ ਜੂ ਮਾਨਤਾਨ, ਸਾਰੀਆਂ ਗੱਡੀਆਂ ਚੋਂ ਡਿਸਕਾਊਂਟ ਕਰ ਦਿਆਂਗੇ ਜੀ।
ਤੇ ਬਾਕੀ ਜਿਹੜਾ ਤੁਹਾਡੇ ਮੋਬਾਈਲ ਨੰਬਰ ਨੇ ਉਹ ਦੱਸ ਦਿਓ ਇੱਕ ਵਾਰੀ ਸੱਜਣਾ ਨੂੰ।
ਬਾਈ ਜੀ ਆਪਣੇ ਮੋਬਾਈਲ ਨੰਬਰ ਹੈਗਾ 98782 71083, 9463800433, 9876947007 ਜੀ।
ਬਾਕੀ ਜਿੰਨੇ ਵੀ ਬਾਈ ਨੇ ਮੋਬਾਈਲ ਨੰਬਰ ਦੱਸੇ ਨੇ ਤਿੰਨੇ, ਉਹ ਨੰਬਰ ਉੱਪਰ ਨੇ ਡਿਸਕ੍ਰਿਪਸ਼ਨ ਦੇ ਵਿੱਚ ਪਾਏ ਹੋਏ ਨੇ। ਤੇ ਬਾਈ ਸਿਰਫ ਪੰਜਾਬ ਦੀਆਂ ਨੰਬਰਾਂ ਦਾ ਗੱਡੀਆਂ ਦਾ ਕੰਮ ਕਰਦੇ ਨੇ। ਨਾਨਕ ਕਾਰ ਬਜ਼ਾਰ ਪਿੰਡ ਭੋਤਨਾ ਤੱਕ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਗੱਡੀ ਲੈਣੀ ਆ। ਧੰਨਵਾਦ, ਮਿਹਰਬਾਨੀ।
Thank.